ਸੈਣੀ ਜੀ, ਪਿੰਡ ਜਾਜਾ ਜੀ, ਹੁਸ਼ਿਆਰਪੁਰ। ਤੇ ਆਹ ਜਿਹੜੀ ਕਣਕ ਲਾਈ ਹੈ, ਵੈਸੇ ਜਗ੍ਹਾ ਵੈਸੇ ਛੱਡੀ ਸੀ ਟਰੈਕਟਰ ਲੰਘਾਣੇ ਲੰਘੂਣੇ ਲਈ ਕਿ ਪਿੱਛੇ ਰਸਤਾ ਬਣਿਆ ਰਵੇ, ਪਰ ਬਾਅਦ ਚੋਂ ਖਾਲੀ ਰਹਿ ਗਈ ਤਾਂ ਅਸੀਂ ਸੋਚਿਆ ਕਿ ਚਲੋ ਚੋਕ ਕੇ ਲਾ ਕੇ ਦੇਖ ਲੈਂਦੇ ਹਾਂ। ਇਹ ਹੱਥ ਨਾਲ ਹੀ ਬਿਜਾਈ ਕੀਤੀ ਹੋਈ ਹੈ, ਇੱਦਾਂ ਚਾਰ ਚਾਰ ਉਂਗਲਾਂ ਤੇ। ਅੱਛਾ। ਤੇ ਦੋ ਲਾਈਨਾਂ ਲਾਤੀਆਂ ਸੀ। ਤੇ
ਇੱਧਰ?
ਹਾਂ, ਮੈਂ ਥੋੜ੍ਹਾ ਘਰ ਲਈ ਮੈਂ ਕਿਹਾ ਚਲੋ ਲਾ ਕੇ ਦੇਖਦੇ ਹਾਂ ਕਿ ਆ ਇੱਧਰ ਕਮਾਦ ਸੀ ਪਹਿਲਾਂ, ਥੋੜ੍ਹਾ ਸ਼ੌਰ ਸੀਗੀ, ਤਾਂ ਮੈਂ ਕਿਹਾ ਚਲੋ ਆਹ ਆਪਣੇ ਮਸਰ ਆ ਤੇ ਆਹ ਦੋ ਲਾਈਨਾਂ ਲਾਈਆਂ ਆ, ਮੇਰੇ ਖਿਆਲ ਨਾਲ ਦੇਸੀ ਆ।
ਇਹ ਛੋਲੇ ਆ ਨਾ? ਆਹ ਮਸਰ ਆ ਇੱਕ ਲਾਈਨ?
ਆਹ ਇੱਕ ਮਸਰ ਆ ਜੀ।
ਠੀਕ ਹੈ।
ਉਹ ਮਟਰ ਆ ਉੱਧਰ, ਆਹ ਮਸਰ ਆ ਤੇ ਆਹ ਚਿੱਟੇ ਛੋਲੇ ਆ ਤੇ ਆਹ ਦੋ ਆਪਣੇ ਜਿਹੜੇ ਦੇਸੀ ਕਾਲੇ।
ਅੱਛਾ, ਇਹ ਕਾਬਲੀ ਆ ਤੇ ਇਹ ਦੋ ਕਾਲੇ।
ਹਾਂਜੀ, ਆਹ ਦੇਸੀ ਕਾਲੇ ਛੋਲਿਆਂ ਦੇ।
ਠੀਕ ਹੈ।
ਤੇ ਅੱਗੇ ਆਪਾਂ ਇੱਦਾਂ ਕੀਤਾ ਕਿ 10-11 ਫੁੱਟ ਦੇ ਫਾਸਲੇ ਤੇ ਦੋ ਦੋ ਲਾਈਨਾਂ ਲਾਈਆਂ ਆ।
ਇਹ ਜਿਹੜਾ ਖਾਣ ਵਾਲਾ ਬੀਜ ਹੁੰਦਾ, ਉਹੀ ਬੀਜ ਦਿੰਦੇ ਆ?
ਨਹੀਂ।
ਨਹੀਂ, ਨਹੀਂ, ਇਹ ਜਿਹੜਾ ਬੀਜ PAU ਤੋਂ ਲਿਆਂਦਾ ਸੀ ਮੈਂ ਇਹਦਾ।
ਪ੍ਰੋਪਰ ਬੀਜ ਜਿਹੜਾ। ਅੱਛਾ, ਇਹ ਗੰਨਾ ਜਿਹੜਾ ਹੈਗਾ ਵੀ ਇਹ ਕਿੰਨੇ ਫੁੱਟ ਤੇ ਦੋ ਲਾਈਨਾਂ ਇਹ?
ਇਹ ਉਹੀ ਜਿਹੜਾ ਨਾਰਮਲ ਬਣਦਾ ਸੀ 24 ਕੁ ਇੰਚ।
ਅੱਛਾ ਜੀ।
ਹਾਂਜੀ।
ਅੱਛਾ, ਨਾਲ ਆਹ ਇਹ?
ਇਹ ਬਸ ਆਪੇ ਐਕਸਪੈਰੀਮੈਂਟ ਕੀਤਾ ਹੈ ਕਿ ਚਲੋ ਲਸਣ ਲਾ ਦਿੰਦੇ ਆ, ਥੋੜ੍ਹਾ ਜਿਹਾ ਘਰ ਘੁਰ ਲਈ ਹੋ ਜਾਊਗਾ।
ਠੀਕ ਹੈ।
ਉਹ ਬੀਜ ਦਿੱਤਾ।
ਠੀਕ ਹੈ।
ਤੇ ਵਿੱਚ ਪੰਜ ਪੰਜ ਲਾਈਨਾਂ ਹੈਗੀਆਂ ਇਹਦੀਆਂ ਸਰ੍ਹੋਂ ਦੀਆਂ।
ਠੀਕ ਹੈ।
ਉਹ ਵੀ ਚੋਕ ਕੇ ਲਾਈ ਹੋਈ ਆ, ਜਿੱਦਾਂ 1-1 ਫੁੱਟ ਦਾ ਫਾਸਲਾ ਰੱਖ ਕੇ।
ਅੱਛਾ, ਜਿੱਦਾਂ ਸ਼ੀਰੀ ਵੀ ਦੱਸਿਆ ਵੀ ਤੁਸੀਂ 1-1 ਫੁੱਟ ਤੇ ਦਾਣਾ ਲਗਾਏ ਹੋਏ ਆ।
1-1 ਫੁੱਟ ਤੇ ਲਾਈ ਆ, ਪੰਜ ਲਾਈਨਾਂ ਇਹ ਆ, ਫੇਰ ਦੋ ਲਾਈਨਾਂ ਕਮਾਦ ਦੀਆਂ। ਇਹ ਸਾਰਾ ਖੇਤ ਇੱਦਾਂ ਹੀ ਹੈ ਜੀ।
ਅੱਛਾ, ਦੋ ਲਾਈਨਾਂ ਕਮਾਦ ਦੀਆਂ, ਪੰਜ ਲਾਈਨਾਂ ਸਰ੍ਹੋਂ ਦੀਆਂ, ਇੱਦਾਂ ਹੀ ਸਾਰੇ ਲਗਾਇਆ ਹੋਇਆ।